ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਮੇਰਾ ਟੋਪਿਕ ਹੈ ਪਿਓ ਦਾ ਰੁਤਬਾ। ਰੁਤਬਾ ਪਿਓ ਦਾ ਸੰਸਾਰ ਵਿੱਚ ਬਹੁਤ ਹੀ ਉੱਚਾ ਹੁੰਦਾ ਹੈ। ਥਾਂ ਪਿਓ ਦੀ ਕੋਈ ਨਹੀਂ ਲੈ ਸਕਦਾ। ਹਰ ਮਾਂ ਨੂੰ ਮਾਂ ਤਾਂ ਆਖ ਸਕਦੇ, ਪਰ ਪਿਓ ਕੋਈ ਨਾ ਕਿਸੇ ਨੂੰ ਕਹਿ ਸਕਦਾ। ਪਿਆਰ ਪਿਓ ਦਾ ਤਾਂ ਮਾਂ ਤੋਂ ਘੱਟ ਨਹੀਂ ਹੁੰਦਾ, ਹੜ੍ਹ ਪਿਆਰ ਦਾ ਇਹਦੇ ਵਿੱਚ ਵਗਦਾ ਏ। ਸਾਇਆ ਪਿਓ ਦਾ ਜਦ ਉੱਠ ਜਾਏ ਸਿਰ ਉੱਤੋਂ, ਹੁੰਦਾ ਪਿਓ ਕੀ ਪਤਾ ਫੇਰ ਲੱਗਦਾ ਏ। ਪੇਟ ਪੂਰੇ ਪਰਿਵਾਰ ਦਾ ਪਾਲਦਾ ਏ, ਕਸ਼ਟ ਝੱਲ ਕੇ ਮੁਸੀਬਤ ਮਜਬੂਰੀਆਂ ਦਾ। ਇਹਦੀ ਝਿੜਕ ਵਿੱਚ ਸਦਾ ਹੀ ਭਲਾ ਹੁੰਦਾ, ਗੁੱਸਾ ਕਰੀਏ ਨਾ ਪਿਓ ਦੀਆਂ ਘੂਰੀਆਂ ਦਾ। ਹੁੰਦਿਆਂ ਬਾਪੂ ਦੇ ਹੁੰਦਾ ਨਾ ਫਿਕਰ ਕੋਈ, ਚੁੱਕੀ ਫਿਰੇ ਜੋ ਸਭ ਜ਼ਿੰਮੇਵਾਰੀਆਂ ਨੂੰ। ਇੱਕ ਪਿਤਾ ਜੋ ਆਪਣੀ ਔਲਾਦ ਉੱਤੋਂ ਨਿਛਾਵਰ ਕਰ ਦਿੰਦਾ ਖੁਸ਼ੀਆਂ ਸਾਰੀਆਂ ਨੂੰ। ਆਪਾ ਵਾਰ ਕੇ ਪੂਰੀਆਂ ਕਰੇ ਬਾਪੂ, ਸੱਧਰਾਂ ਬੱਚਿਆਂ ਦੇ ਦਿਲ ਦੀਆਂ ਗੁੰਦੀਆਂ ਨੇ। ਇਸ ਗੱਲ ਵਿੱਚ ਰੱਤੀ ਨਾ ਝੂਠ ਕੋਈ, ਮੌਜਾਂ ਬਾਪੂ ਦੇ ਸਿਰ 'ਤੇ ਹੁੰਦੀਆਂ ਨੇ। ਇਹਦਾ ਰੱਬ ਤੋਂ ਵੱਧ ਸਤਿਕਾਰ ਕਰੀਏ, ਲਾਈਏ ਦਾਗ ਨਾ ਬਾਪੂ ਦੀ ਪੱਗ ਤਾਈਂ।